ਪੰਜਾਬ 'ਚ ਡੈਮੋਕ੍ਰੇਸੀ, ਪ੍ਰਜਾਤੰਤਰ, ਲੋਕਤੰਤਰ ਦੀ ਬਜਾਏ ਹੁਣ ਡੰਡਾ ਤੰਤਰ ਚੱਲ ਪਿਆ। ਇਹ ਉਹੀ ਪੈਸਾ ਆਲ ਇੰਡੀਆ 'ਚ ਚੈਨਲਾਂ ਤੇ ਐਡ ਦੇਣ ਤੋਂ ਲੈ ਕੇ ਲਾਈਵ ਚਲਾਉਣ ਤੱਕ ਦਿੱਤਾ ਜਾ ਰਿਹਾ ਹੈ।
ਪੰਜਾਬ ਦਾ ਪਾਰਟੀ ਹੈ।
ਪ੍ਰਾਈਵੇਟ ਰੈਲੀਆਂ, ਪਾਰਟੀ ਦੀ ਰੈਲੀਆਂ ਸਰਕਾਰ ਦੇ ਖਰਚੇ 'ਚੋਂ, ਜਹਾਜ਼ਾਂ ਤੋਂ ਲੈ ਕੇ ਸਫ਼ਰ ਤੋਂ ਲੈ ਕੇ ਹੋਰ ਵੱਡੇ ਖਰਚੇ ਪਾਰਟੀ ਦੇ ਜਿਹੜੇ ਨੇ ਉਹ ਸਰਕਾਰੀ ਖਜ਼ਾਨੇ 'ਚੋਂ ਵਾਧੂ ਖਰਚੇ ਜੋ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਬਾਰੇ ਕੋਈ RTI file ਕਰੋ, ਉਹਦਾ ਕੋਈ ਜਵਾਬ ਨਹੀਂ। ਮਤਲਬ RTI act ਨੂੰ ਸਿਰੇ ਤੱਕ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਹੋ ਚੁੱਕੀ ਹੈ। ਸਰਕਾਰਾਂ ਦੀ ਲੋਕਾਂ ਪ੍ਰਤੀ ਜਵਾਬਦੇਹੀ ਲਈ 2005 ਦੇ ਵਿੱਚ ਰਾਈਟ ਟੂ ਇਨਫੋਰਮੇਸ਼ਨ ਐਕਟ ਲਿਆਂਦਾ ਗਿਆ, ਜਿਹਦਾ ਮੇਨ ਕਾਰਨ ਸੀਗਾ ਕਿ ਸਰਕਾਰਾਂ ਲੋਕਾਂ ਦੇ ਟੈਕਸ ਪੇਅਰ ਦੇ ਪੈਸੇ ਨੂੰ ਦੀ ਯੂਟਿਲਾਈਜੇਸ਼ਨ ਕਿਵੇਂ ਕਰਦੀ ਹੈ, ਕਿੱਥੇ ਵਰਤੋਂ ਕਰਦੀ ਹੈ, ਜਾਇਜ਼ ਕਰ ਰਹੀ ਹੈ, ਨਜਾਇਜ਼ ਕਰ ਰਹੀ ਹੈ, ਉਹ ਸਾਰੇ ਦਾ ਪਤਾ ਕਰਨ ਵਾਸਤੇ ਰਾਈਟ ਟੂ ਇਨਫੋਰਮੇਸ਼ਨ ਐਕਟ ਆਇਆ। ਆਮ ਆਦਮੀ ਪਾਰਟੀ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਵੱਡੇ RTI activist ਦੇ ਨਾਮ ਤੇ ਜਾਣਿਆ ਜਾਂਦਾ ਸੀਗਾ, ਤੇ ਅੱਜ ਉਸੀ ਪਾਰਟੀ ਦੀ ਪੰਜਾਬ ਦੀ ਸਰਕਾਰ 'ਚ RTI ਦਾ ਕੀ ਹਾਲ ਹੈ, ਉਹ ਮੈਂ ਤੁਹਾਡੇ ਸਾਹਮਣੇ ਕੁਝ ਤੱਥ ਜ਼ਰੂਰ ਦੱਸੂੰਗਾ। RTI act ਦੇ ਅੰਡਰ 11 ਅਫਸਰ ਪੰਜਾਬ ਦੇ ਵਿੱਚ ਤੈਨਾਤ ਕੀਤੇ ਜਾਣੇ ਆ, ਜਿਸ ਚੋਂ ਸਿਰਫ 2 ਰਹਿ ਗਏ, ਬਾਕੀ ਆਲਮੋਸਟ ਰਿਟਾਇਰ ਹੋ ਚੁੱਕੇ ਨੇ। 10,000 ਤੋਂ ਵੱਧ ਕੰਪਲੇਂਟਸ ਉਹ 2 ਜਣਿਆਂ ਕੋਲ ਪੈਂਡਿੰਗ ਨੇ। RTI ਤੁਸੀਂ ਫਾਈਲ ਕਰਦੇ ਹੋ ਜਵਾਬ ਮੰਗਣ ਵਾਸਤੇ, ਸਰਕਾਰ ਨੇ ਕੀ ਕੀਤਾ, ਸਰਕਾਰ ਨੇ ਖਰਚੇ ਕਿੱਥੇ ਕੀਤੇ, ਉਹ RTI ਦਾ ਜਵਾਬ ਨਹੀਂ ਆਉਂਦਾ। ਤੁਸੀਂ ਪੋਰਟਲ ਤੇ ਜਾ ਕੇ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਅਸੀਂ RTI file ਕਰ ਦਈਏ, ਪੋਰਟਲ ਬੰਦ ਮਿਲਦੇ ਨੇ ਤਕਰੀਬਨ। ਈਵਨ ਕਿ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਜਿਹਦਾ ਕੰਮ ਸਰਕਾਰ ਦੇ ਕੀਤੇ ਹੋਏ ਕੰਮ ਤੇ ਸਰਕਾਰ ਦੀ ਯੋਜਨਾਵਾਂ ਲੋਕਾਂ ਨੂੰ ਦੱਸਣਾ, ਪਲੱਸ ਸਰਕਾਰ ਨੇ ਕਿੱਥੇ ਖਰਚਾ ਕੀਤਾ, ਜੇ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਲੈਣਾ ਚਾਹਵੇ, ਉਹ ਇਨਫੋਰਮੇਸ਼ਨ ਲੋਕਾਂ ਨੂੰ ਦੇਣਾ, ਉਹਦਾ ਪੋਰਟਲ ਵੀ ਤਕਰੀਬਨ ਆਫਲਾਈਨ ਹੀ ਨਜ਼ਰ ਆਉਂਦਾ। ਇਹਦਾ ਮਤਲਬ ਸਾਫ਼ ਹੋ ਗਿਆ ਕਿ RTI act ਨੂੰ ਉਸ ਅਰਵਿੰਦ ਕੇਜਰੀਵਾਲ ਜੀ, ਜੋ RTI ਦੇ ਵੱਡੇ ਕਾਰਕੁੰਨ ਦੇ ਨਾਂ ਤੇ ਜਾਣੇ ਜਾਂਦੇ ਸੀ ਕਿਸੇ ਟਾਈਮ, ਉਸੀ RTI act ਨੂੰ ਪੰਜਾਬ ਵਿੱਚ ਇੱਕ ਖਾਤਮੇ ਵੱਲ ਲੈ ਕੇ ਜਾਇਆ ਜਾ ਰਿਹਾ ਹੈ। ਨੰਬਰ ਆਫ RTI ਮੇਰੇ ਵੱਲੋਂ ਵੀ, ਹੋਰ ਲੋਕਾਂ ਵੱਲੋਂ ਫਾਈਲ ਕੀਤੀਆਂ ਜਾਂਦੀਆਂ, ਕੋਈ ਜਵਾਬ ਨਹੀਂ ਮਿਲਦਾ। ਹੈਰਤ ਦੀ ਗੱਲ ਤਾਂ ਇਹ ਹੈ, ਪਿਛਲੇ ਸਾਲ ਮੈਂ ਤੁਹਾਨੂੰ ਇੱਕ ਤੱਥ ਦੱਸ ਰਿਹਾ ਕਿ ਮੈਂ RTI file ਕੀਤੀ, ਚੀਫ ਸੈਕਟਰੀ ਤੇ ਚੀਫ ਮਿਨਿਸਟਰ ਆਫਿਸ ਨੂੰ ਐਡਰੈਸ ਕਰਕੇ RTI file ਕੀਤੀਆਂ, 2 ਚਿੱਠੀਆਂ ਭੇਜੀਆਂ।
ਮਤਲਬ ਤੁਸੀਂ ਸਰਪ੍ਰਾਈਜ਼ ਰਹੋਗੇ, ਉਹ ਚਿੱਠੀਆਂ ਜਿਹੜੀਆਂ ਉਹ ਮੈਨੂੰ ਵਾਪਿਸ ਆ ਗਈਆਂ, ਜਿਹੜੀਆਂ ਕਿ ਉਹ ਰਿਸੀਵ ਨਹੀਂ ਕੀਤੀਆਂ ਗਈਆਂ। ਮਤਲਬ ਉਹਦੇ ਉੱਪਰ ਜਿਹੜਾ ਅਨਟਰੇਸ ਐਡਰੈਸ ਜਿਹੜਾ ਹੈਗਾ ਉਹ ਟਿਕ ਹੋ ਕੇ ਪੋਸਟ ਆਫਿਸ ਤੋਂ ਵਾਪਿਸ ਆ ਗਿਆ, ਮਤਲਬ ਅਨਡਿਲੀਵਰ, ਸੌਰੀ। ਮਤਲਬ ਕਿ ਚੀਫ ਸੈਕਟਰੀ ਤੇ ਚੀਫ ਮਿਨਿਸਟਰ ਦਾ ਦਫ਼ਤਰ ਕੀ ਬੰਦ ਹੈ, ਕਿ ਗਲਤ ਐਡਰੈਸ ਉਹਨਾਂ ਦਾ? ਸੋ ਇਸ ਹੱਦ ਤੱਕ ਚਲੇ ਗਏ ਕਿ ਤੁਹਾਡੀ RTI receive ਤੱਕ ਕਰਨੀਆਂ ਬੰਦ ਪੰਜਾਬ ਸਰਕਾਰ ਨੇ ਕਰਤੀਆਂ ਹੋਈਆਂ। ਸੋ ਇਹ ਇੱਕ ਵੱਡਾ RTI act ਨੂੰ ਲੈ ਕੇ ਇੱਕ ਵੱਡਾ ਘਾਣ, ਇੱਕ ਵੱਡਾ ਸਵਾਲੀਆ ਨਿਸ਼ਾਨ ਪੰਜਾਬ ਸਰਕਾਰ ਤੇ ਖੜਾ ਹੋ ਗਿਆ। ਇਹ ਹੋਇਆ ਕਿਉਂ? ਕਿਉਂਕਿ 750 ਕਰੋੜ ਦੇ ਕਰੀਬ ਐਡਵਰਟਾਈਜ਼ਮੈਂਟਸ ਜਾ ਰਹੀਆਂ ਟੀਵੀ ਚੈਨਲਾਂ ਨੂੰ। ਉਹਨਾਂ ਦਾ ਜਵਾਬ ਜੇ ਮੰਗੋ ਤਾਂ ਸਰਕਾਰ ਕਿਉਂ ਦਵੇ? ਕਿਉਂਕਿ ਫਸਦੇ ਨੇ। ਹੁਣ ਜੋ ਨਵੇਂ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਲਾਈਵ ਚਲਾਉਣ ਵਾਸਤੇ ਵੀ 1-1, 1.5-1.5 ਕਰੋੜ ਰੁਪਏ ਚੈਨਲਾਂ ਨੂੰ ਦਿੱਤਾ ਜਾਂਦਾ ਹੈ ਕਿ ਭਗਵੰਤ ਮਾਨ ਸਾਹਿਬ ਦੀ ਜਾਂ ਕੇਜਰੀਵਾਲ ਸਾਹਿਬ ਦੀ ਸਪੀਚ ਨੂੰ ਲਾਈਵ ਚਲਾਇਆ ਜਾਵੇ। ਪੰਜਾਬ ਦਾ ਪੈਸਾ ਆਲ ਇੰਡੀਆ 'ਚ ਚੈਨਲਾਂ ਤੇ ਐਡ ਦੇਣ ਤੋਂ ਲੈ ਕੇ ਲਾਈਵ ਚਲਾਉਣ ਤੱਕ ਦਿੱਤਾ ਜਾ ਰਿਹਾ ਹੈ। ਉਹਦਾ ਖੁਲਾਸਾ ਕਰਨ ਵਾਸਤੇ ਜੇ RTI ਪਾਓ, ਉਹਦਾ ਕੋਈ ਜਵਾਬ ਨਹੀਂ। ਪ੍ਰਾਈਵੇਟ ਰੈਲੀਆਂ, ਪਾਰਟੀ ਦੀ ਰੈਲੀਆਂ ਸਰਕਾਰ ਦੇ ਖਰਚੇ ਚੋਂ, ਜਹਾਜ਼ਾਂ ਤੋਂ ਲੈ ਕੇ ਸਫ਼ਰ ਤੋਂ ਲੈ ਕੇ ਹੋਰ ਵੱਡੇ ਖਰਚੇ ਪਾਰਟੀ ਦੇ ਜਿਹੜੇ ਨੇ ਉਹ ਸਰਕਾਰੀ ਖਜ਼ਾਨੇ 'ਚ ਹੋ ਰਹੇ ਨੇ, ਉਹਦਾ ਕੋਈ ਜਵਾਬ ਨਹੀਂ। ਤੁਸੀਂ RTI file ਕਰੋ ਕਿ ਜੀ ਹੁਣ ਤੱਕ ਕਰਜ਼ਾ ਕਿੰਨਾ ਪੰਜਾਬ ਸਰਕਾਰ ਤੇ ਚੜ੍ਹ ਗਿਆ, ਉਹਦਾ ਕੋਈ ਜਵਾਬ ਨਹੀਂ। ਤੁਸੀਂ ਹੋਰ ਵਾਧੂ ਉਹ ਮੈਂ ਫੇਰ ਕਹਿੰਦਾ ਕਿ ਜਵਾਬਦੇਹੀ ਜਿਹੜਾ ਵੀ ਮੰਗਦਾ ਹੈ ਉਹਦਾ ਹਾਲ ਵੀ ਕੀ ਹੁੰਦਾ ਹੈ। ਜੇ ਤੁਸੀਂ RTI ਤੋਂ ਇਲਾਵਾ ਵੈਸੇ ਜਵਾਬ ਮੰਗੋ ਤਾਂ ਤੁਹਾਨੂੰ ਧਮਕੀਆਂ ਆਉਂਦੀਆਂ ਨੇ। ਮੇਰੀ ਤਾਂ ਇਹੀ ਸਰਕਾਰ ਨੂੰ ਅਪੀਲ ਹੈ ਕਿ ਘੱਟੋ ਘੱਟ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਪਾਰਟੀ ਬਣਾਈ, ਲੋਕਪਾਲ ਤੇ ਰਾਈਟ ਟੂ ਇਨਫੋਰਮੇਸ਼ਨ ਤੇ ਲੋਕ ਹੱਕ ਤੇ ਲੋਕ ਹਿੱਤ ਦੀ ਗੱਲ ਕਰਨ ਵਾਸਤੇ, ਘੱਟੋ ਘੱਟ ਉਸ ਮੁੱਦਿਆਂ ਤੇ।